ਇਹ ਭੂਰਾ ਜੱਟ ਹੈ ਤਲਵੰਡੀ ਤੋਂ, ਉਹਨੇ ਸਪੈਸ਼ਲੀ ਕਿਹਾ ਵੀ ਮੇਰਾ ਨਾਂ ਬੋਲਣਾ ਹੈ।
ਭੂਰਾ ਜੱਟ?
ਹਾਂ।
ਅੱਛਾ, ਠੀਕ ਹੈ।
ਭੂਰੇ ਜੱਟ ਨੇ ਸੁਣਾਈ।
ਹਾਂ।
ਉਹ ਕਹਿੰਦਾ ਸਾਡੇ ਨਾ ਤਿੰਨ ਭਰਾਵਾਂ ਨੇ ਤੇ ਉਹਨਾਂ ਦੇ ਇੱਕ ਛੜਾ ਤਾਇਆ ਸੀ।
ਹਾਂਜੀ। ਅੱਛਾ।
ਉਹ ਕਤਲ ਕਰਤਾ। ਅਸਲ ਹੁੰਦਾ ਇਹ ਸੀ ਵੀ ਜ਼ਮੀਨ ਜਮੂਨ ਦੇ ਲਾਲਚ 'ਚ ਵੀ ਛੜਾ ਕਿਸੇ ਨੂੰ ਹੋਰ ਪਾਸੇ ਨਾ ਦੇ ਜੇ, ਤੇ ਕਤਲ ਕਰਤਾ। ਤੇ ਰਾਤ ਨੂੰ 12-1 ਵਜੇ ਕਤਲ ਕੀਤਾ।
ਹਾਂਜੀ।
ਤੇ ਉੱਠ ਰੇਹੜੀ ਹੁੰਦੀ ਸੀ ਮਾਲਵੇ 'ਚ, ਆਮ ਹੀ ਹੁੰਦਾ
ਪਹਿਲਾਂ। ਹਾਂ, ਪਹਿਲਾਂ ਇਹੀ ਸਾਧਨ ਹੁੰਦਾ ਸੀਗਾ।
ਹਾਂ, ਤੇ ਉਹਦੇ ਤੇ ਲੱਦ ਕੇ ਨਾ ਸੁੱਟ ਕੇ ਲਾਸ਼ ਨੂੰ ਤੇ ਭਾਖੜਾ ਨੂੰ ਸਿੱਟਣ ਚੱਲੇ।
ਆਮ ਹੁੰਦਾ ਸੀ, ਮਾਰ ਕੇ ਭਾਖੜਾ ਸਿੱਟ
ਹਾਂ, ਵੀ ਸੱਟ ਦੇ ਦੂਰ ਲਾਸ਼ ਖਪਾਉਣੀ ਹੁੰਦੀ ਸੀ।
ਹਾਂਜੀ।
ਅੱਛਾ, ਉੱਠ ਮੱਠਾ ਸੀ।
ਮਤਲਬ ਹੌਲੀ ਚੱਲਦਾ ਸੀ ਮੱਠਾ।
ਬਹੁਤ, ਹਨਾ, ਮਾਲਵੇ ਦਾ ਲਫ਼ਜ਼ ਮੱਠਾ। ਉਹ ਚੱਲਦੇ ਚੱਲਦੇ ਚਲੇ ਗਏ ਤੇ ਉਹਨਾਂ ਨੂੰ ਤਾਂ ਭਾਖੜਾ ਤੋਂ ਪਹੁੰਚਦੇ ਪਹਿਲਾਂ ਨੂੰ ਹੀ 5:30 ਵੱਜ ਗਏ, 6 ਵੱਜ ਗਏ, ਦਿਨ ਚੜ੍ਹ ਗਿਆ।
ਦਿਨ ਚੜ੍ਹ ਗਿਆ, ਅੱਛਾ।
ਲੋਕਾਂ ਨੂੰ ਪਤਾ ਲੱਗ ਗਿਆ।
ਅੱਛਾ।
ਪੁਲਿਸ ਨੂੰ ਇਤਲਾਹ ਹੋ ਗਈ, ਪੁਲਿਸ ਨੇ ਆ ਕੇ ਫੜ ਲਏ।
ਫੜ ਲਿਆ।
ਭਰਾ ਤਿੰਨੇ ਫੜ ਲਏ, ਜੇਲ੍ਹ 'ਚ ਚਲੇ ਗਏ। ਜਿਹੜੀ ਰੇਹੜੀ ਸੀ ਉਹ ਵੀ ਕਬਜ਼ੇ 'ਚ ਲੈ ਲਈ। ਉੱਠ ਹੁਣ ਪੁਲਿਸ ਇੰਨੀ ਦੇਰ ਰੱਖ ਨਹੀਂ ਸਕਦੀ।
ਉਹ
ਉੱਠ ਦੇਤਾ ਕਿਸੇ ਨੂੰ, ਸਪੁਰਦਾਰੀ ਤੇ ਦੇਤਾ ਵੀ ਤੂੰ ਇਹਦੀ ਸਾਂਭ ਸੰਭਾਲ ਕਰੀ ਤੇ ਨਾਲ ਤੂੰ ਇਹਦੇ ਨਾਲ ਵਾਹੀ ਬਿਜਾਈ ਕਰੀ ਚੱਲੀ।
ਹਾਂ।
ਚਲੋ ਚਲਾਨ ਪੇਸ਼ ਹੋ ਗਿਆ। ਉਹ ਜੇਲ੍ਹ ਸੀ, ਚਲਾਨ ਪੇਸ਼ ਹੋ ਗਿਆ ਤੇ ਉੱਠ ਨੂੰ ਪੇਸ਼ ਕਰਨਾ ਸੀ ਪੇਸ਼ੀ ਤੇ, ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਦੇ ਹੁੰਦੇ ਸੀ ਮਾਲ ਮੁਕੱਦਮਾ।
ਮਾਲ ਮੁਕੱਦਮਾ ਹੋ ਗਿਆ ਇੱਕ ਤਰ੍ਹਾਂ ਦਾ।
ਉਹਨੂੰ ਹੌਲਦਾਰ ਨੇ ਕਹਿਤਾ ਵੀ ਤੂੰ ਲੈ ਕੇ ਆਉਣਾ ਇਹਨੂੰ ਕੱਲ੍ਹ ਨੂੰ 10 ਵਜੇ ਤੱਕ ਕੋਰਟ 'ਚ ਲੈ ਕੇ ਆਈ। ਉਹ ਜਿਹੜੇ ਜੱਟ ਦੇ ਪੇਸ਼ ਕੀਤਾ ਸੀ ਉਹ ਲੈ ਕੇ ਆਇਆ ਤੇ ਉਹਨੂੰ ਤਾਂ 1 ਵੱਜ ਗਿਆ।
ਅੱਛਾ।
ਹੌਲਦਾਰ ਸਤਿਆ ਬੈਠਾ ਬਾਹਰ।
ਹਾਂ।
ਤੇ ਆ ਕੇ ਕਹਿੰਦਾ ਵੀ ਤੂੰ ਲਿਆਂਦਾ ਨਹੀਂ, ਆਉਣ ਨਹੀਂ ਕੀਤਾ, ਤੇ ਕੀ ਕਰਤਾ ਤੂੰ ਇੰਨੀ ਦੇਰ ਇੰਨਾ ਲੇਟ ਹੋ ਗਿਆ।
ਇੰਨਾ ਲੇਟ ਕਿਉਂ ਹੋ ਗਿਆ?
ਉਹਨੂੰ ਪੁੱਠਾ ਸਿੱਧਾ ਸੌ ਕੁਛ ਬੋਲਿਆ।
ਹੂੰ ਹੂੰ
ਉਹ ਕਹਿੰਦਾ ਮੈਂ ਕਿੱਥੋਂ ਲਿਆ, ਮੈਂ ਤਾਂ ਤੁਰਿਆ 1 ਵਜੇ ਦਾ, ਇਹ ਮੱਠਾ ਹੀ ਇੰਨਾ ਤੁਰਦਾ ਨਹੀਂ।
ਹਾਂ।
ਕਹਿੰਦਾ ਜੀ ਮੱਠਾ ਨਾ ਹੁੰਦਾ ਤਾਂ ਤਿੰਨ ਜਣੇ ਜੇਲ੍ਹ 'ਚ ਕਿਉਂ ਬੈਠੇ ਹੁੰਦੇ?
ਅੱਛਾ, ਉੱਠ ਮੱਠਾ ਕਹਿੰਦਾ ਉਹ ਤਾਂ ਤਿੰਨ ਜੇਲ੍ਹ 'ਚ ਮਰਵਾ ਦੇ ਨੇ, ਮਤਲਬ ਇਹਦੇ ਮੱਠੇ ਪੜਨੇ ਦਾ।
ਪੱਕੀ ਪੱਕੀ ਗੱਲ ਆ।